ਅੱਜ ਜੀ ਅਸੀਂ ਪਿੰਡ ਬਾਰੇ ਕੀ ਆਏ ਹਾਂ, ਜਿੱਥੋਂ ਦਾ ਸਾਬਕਾ ਐਮਐਲਏ ਮਹਿੰਦਰ ਕੁਮਾਰ ਰਿਣਵਾ ਉਹਦਾ ਪਿੰਡ ਹੈ। ਸੋ ਜਿਹੜੇ ਸਾਡੇ ਦੇ ਨਾਲ ਕਿਸਾਨ ਖੜੇ ਨੇ, ਪੀੜਤ ਕਿਸਾਨ, ਜਿਨ੍ਹਾਂ ਦੀ ਜ਼ਮੀਨਾਂ ਦੇ ਵਿੱਚ ਪਾਣੀ ਘੱਟ ਤੋਂ ਘੱਟ ਪੰਜ ਤੋਂ ਛੇ ਫੁੱਟ ਪਾਣੀ, ਇੱਕ ਤਰੀਕ ਨੂੰ ਬਾਰਿਸ਼ ਪਈ ਹੈ, ਬਾਰਿਸ਼ ਵੀ ਦੋ ਤਿੰਨ ਘੰਟੇ ਪਈ ਹੈ ਤੇ ਪੰਜ ਫੁੱਟ ਪਾਣੀ ਭਰ ਚੁੱਕਿਆ ਹੈ। ਸੋ ਇਹਨਾਂ ਦੀ ਜਿਹੜੀ ਸਮੱਸਿਆ ਦਾ ਕੋਈ ਅਜੇ ਤੱਕ ਨਾ ਤਾਂ ਕੋਈ ਸੰਵਿਧਾਨ ਕੱਢਣ ਆਇਆ ਹੈ, ਨਾ ਹੀ ਕੋਈ ਇਹਨਾਂ ਨੂੰ ਕੋਈ ਪੁੱਛਣ ਪੜਤਾਲ ਆ। ਇਹ ਮੇਰਾ ਖਿਆਲ ਹੈ ਦੋ ਤਿੰਨ ਸਾਲ ਫਸਲ ਇੱਥੇ ਨਹੀਂ ਬੀਜੀ ਜਾ ਸਕਦੀ। ਸੋ ਦੋ ਘੰਟੇ ਸਿਰਫ ਪਾਣੀ ਪਵੇ ਤੇ ਕਿਸਾਨ ਜਿਹੜੇ ਛੋਟੇ ਕਿਸਾਨ ਨੇ, ਉਹਨਾਂ ਦੇ ਧਨਾੜ ਕਿਸਾਨ ਜਿਹੜੇ ਉਹ ਉੱਪਰੋਂ ਛੱਡ ਕੇ ਤੇ ਅੱਗੋਂ ਧਨਾੜ ਕਿਸਾਨ ਪਾਣੀ ਬੰਨ੍ਹ ਕੇ ਇਹਨਾਂ ਨੂੰ ਜਾਣ ਬੁੱਝ ਕੇ ਡੋਬਿਆ ਜਾ ਰਿਹਾ ਹੈ, ਇਸ ਕਰਕੇ ਕਿ ਜ਼ਮੀਨ ਵੇਚ ਦੇਣ। ਇਹ ਜ਼ਮੀਨ ਖਰੀਦਣਾ ਚਾਹੁੰਦੇ ਨੇ, ਚਾਹੇ ਇੱਥੋਂ ਦਾ ਮਹਿੰਦਰ ਰਿਣਵਾ ਹੋਵੇ ਤੇ ਚਾਹੇ ਜਿਹੜਾ ਪੰਜ ਛੇ ਸੌ ਕਿੱਲੇ ਵਾਲਾ ਅੱਗੇ ਜਿਹੜਾ ਬੰਨ ਬਣਾਈ ਬੈਠਾ ਹੈ, ਉਹ ਇਹ ਜ਼ਮੀਨ ਖੋਹਣਾ ਚਾਹੁੰਦੇ ਆ। ਪੁੱਛਣਾ ਹੋਵੇ ਸਰਕਾਰ ਨੂੰ ਵੀ ਉਂਝੇ ਤਾਂ ਅਸੀਂ ਚੰਦਰਮਾ ਤੇ ਪਹੁੰਚ ਗਏ, ਜਾਂ ਮਾਲਾ ਪ੍ਰੋਜੈਕਟ ਜਿਹੜੇ ਨੇ ਉਹ ਜਿੱਥੇ ਵਧੀਆ ਜ਼ਮੀਨਾਂ ਨੇ ਉੱਥੋਂ ਕੱਢ ਰਹੇ ਨੇ, ਔਰ ਉੱਥੇ ਇੰਨੀਆਂ ਲੜਾਈਆਂ ਹੋ ਰਹੀਆਂ ਨੇ, ਕਿਸਾਨ ਐਜੀਟੇਸ਼ਨਾਂ ਲੜ ਰਹੇ ਨੇ, ਉੱਥੇ ਤਾਂ ਨਿਕਲ ਜਾ ਰਹੀਆਂ ਨੇ, ਪਰ ਆਹ ਛੋਟਾ ਜਿਹਾ ਇੱਕ ਖਾਲਾ ਹੀ ਨਹੀਂ ਬਣਾ ਸਕਦੀ ਸਰਕਾਰ, ਜਿਹੜਾ ਬਣਾ ਕੇ ਇਹ ਸਾਰੇ ਕਿਸਾਨਾਂ ਨੂੰ ਬਚਾਇਆ ਜਾ ਸਕਦਾ ਹੈ। ਇਹ ਸਰਕਾਰ ਜਿਹੜੀ ਉਹਦੀ ਬਦ ਨੀਅਤ ਹੈ। ਅੱਗੇ ਵੀ ਸਰਕਾਰਾਂ ਆਈਆਂ ਨੇ, ਅਕਾਲੀ ਬੀਜੇਪੀ ਦੀ ਸਰਕਾਰ ਰਹੀ ਹੈ, ਕਾਂਗਰਸ ਦੀ ਸਰਕਾਰ ਰਹੀ ਹੈ, ਤੀਜੀ ਲੋਕਾਂ ਨੇ ਬੜਾ ਹੁਲਾਰਾ ਦੇ ਕੇ ਇਹਨੂੰ ਵੋਟਾਂ ਪਾਈਆਂ, ਇਹ ਉਦੋਂ ਥੱਲੇ ਗਿਰ ਗਈ। ਸੋ ਇਸ ਵਾਸਤੇ ਕੋਈ ਇਹਦਾ ਸੰਵਿਧਾਨ ਕੱਢਣਾ ਨਹੀਂ ਚਾਹੁੰਦੇ, ਇਹ ਜ਼ਮੀਨ ਖੋਹਣਾ ਚਾਹੁੰਦੇ ਨੇ, ਤਾਂ ਕਰਕੇ ਸਾਰਾ ਕੁਝ ਇਹਦੇ ਦੀ ਕੋਈ ਬਾਂਹ ਨਹੀਂ ਫੜ ਰਿਹਾ। ਆ ਜਿਹੜਾ ਅਸੀਂ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਜਾਂ ਕਮਿਊਨਿਸਟ ਪਾਰਟੀ ਵੱਲੋਂ ਲਾਲ ਝੰਡੇ ਵਾਲੇ ਵੱਲੋਂ ਆਇਆ, ਇਹਨਾਂ ਨੂੰ ਇਹ ਦੱਸਣ ਆਇਆ ਕਿ ਜਿਹੜਾ ਇਹਦਾ ਪੱਕਾ ਹੱਲ ਹੈ ਕਿ ਜੇ ਤੁਸੀਂ ਸਾਡੇ ਨਾਲ ਜੁੜ ਗਏ, ਇਹ ਲਾਲ ਝੰਡੇ ਨਾਲ ਜੁੜ ਗਏ, ਲਾਲ ਝੰਡੇ ਦੀ ਸਰਕਾਰ ਬਣਾਤੀ, ਕਿਉਂਕਿ ਲਾਲ ਝੰਡੇ ਨੇ ਅਨੇਕਾਂ ਹਜ਼ਾਰਾਂ ਏਕੜ ਜ਼ਮੀਨ ਲੋਕਾਂ ਨੂੰ ਲੈ ਕੇ ਦਿੱਤੀ ਹੈ, ਤੇ ਫਿਰ ਜੇ ਤੇ ਜੋ ਲੋਕਾਂ ਨੂੰ ਅਸੀਂ ਜ਼ਮੀਨਾਂ ਦੇ ਮਾਲਕ ਬਣਵਾ ਸਕਦੇ ਹਾਂ ਤੇ ਜ਼ਮੀਨਾਂ ਦਾ ਪਾਣੀ ਕਿਉਂ ਨਹੀਂ ਕਢਾ ਸਕਦੇ ਅਸੀਂ? ਇਹ ਮਿੰਟ ਲਾਵਾਂਗੇ ਕਿ ਅੱਗੇ ਜਿਹੜਾ ਪੰਜ ਸੌ ਕਿੱਲਾ ਛੇ ਸੌ ਕਿੱਲਾ ਕਿਸੇ ਦਾ ਜ਼ਮੀਨ ਦਾ ਹੈਗਾ, ਐਮਐਲਏ ਡੀਸੀ ਜੇ ਪਿੱਛੋਂ ਤੁੜਵਾ ਸਕਦੇ ਨੇ ਸੜਕ, ਇਹਦੇ 'ਚ ਭਰ ਸਕਦੇ ਨੇ, ਤੇ ਅਗਲਾ ਬੰਨ ਕਿਉਂ ਨਹੀਂ ਤੋੜਿਆ ਜਾ ਸਕਦਾ? ਵੀ ਮਿੰਟ ਲੱਗਣਾ ਜੇ ਉਹ ਆ ਜਾਵੇ ਡੀਸੀ ਐਮਐਲਏ ਤੇ ਖੜ ਜਾਵੇ। ਸਾਡਾ ਕੋਈ ਐਮਐਲਏ ਸਾਬਕਾ ਐਮਐਲਏ ਹੁੰਦਾ ਨਾ ਇੱਥੋਂ ਏਰੀਏ ਦਾ, ਅਸੀਂ ਆਪ ਤੋੜ ਕੇ ਤੇ ਪਾਣੀ ਕਢਾ ਕੇ ਵਿਖਾਉਂਦੇ, ਵੇਂਹਦੇ ਕੌਣ ਰੋਕਦਾ। ਕੁਦਰਤੀ ਆਫਤ ਨੂੰ ਜੇ ਫਸਲ ਬਚਦੀ ਤੇ ਬਚਾਇਆ ਜਾ ਸਕਦਾ। ਜੇ ਮੰਨ ਲਓ ਉਧਰੋਂ ਤੋੜ ਕੇ ਇਹ ਫਸਲ ਡੋਬਤੀ ਇਹਨਾਂ ਦੀ, ਪੰਜ ਪੰਜ ਫੁੱਟ ਪਾਣੀ ਖੜਾ, ਉਹਨਾਂ ਦੇ ਘਰਾਂ ਦਾ ਕੀ ਹਾਲਤ ਬਣੇਗੀ, ਉਹਨਾਂ ਦੀ ਕੀ ਹਾਲਤ ਬਣੇਗੀ? ਇਹ ਤਾਂ ਫਾਹਾ ਲੈਣਗੇ, ਇਹ ਤਾਂ ਬੰਦੇ ਆਤਮ ਹੱਤਿਆ ਕਰਨਗੇ। ਇਹਨਾਂ ਦਾ ਵਾਲੀ ਵਾਰਸ ਕੌਣ ਹੈ? ਇਹਨਾਂ ਦੇ ਬੱਚਿਆਂ ਦਾ ਵਾਲੀ ਵਾਰਸ ਕੌਣ ਹੈ? ਅਸੀਂ ਸਰਕਾਰ, ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਜੇ ਬੰਦਿਆਂ ਇਹ ਜਿਹੜੇ ਇਲਾਕੇ ਦੇ ਵਿੱਚ ਰਹਿੰਦੇ ਨੇ, ਇਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ। ਇੱਥੋਂ ਮੇਰਾ ਖਿਆਲ ਨੱਬੇ ਪਰਸੈਂਟ ਵੋਟਾਂ ਪਈਆਂ ਨੇ ਬਾਰੇ ਕੇ ਪਿੰਡ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ, ਪਰ ਇੱਥੇ ਮੌ- ਵੇਖ ਕੇ ਆ ਕੇ ਤੇ ਫੋਟੋ ਕਰਾ ਕੇ ਜਾਂ ਕੋਈ ਉਹਨਾਂ ਨੂੰ ਬ- ਬਸ ਹੱਥ ਮਿਲਾ ਕੇ ਚਲੇ ਜਾਣੇ ਦਾ ਕੋਈ ਹੱਲ ਨਾ ਕੱਢਣ। ਠੀਕ ਹੈ, ਤਨਾੜ ਹੈਗਾ, ਅਸੀਂ ਉਹਦੀ ਫਸਲ ਡੋਬਣਾ ਨਹੀਂ ਚਾਹੁੰਦੇ। ਉਹਨੇ ਤਾਂ ਡੋਬੀ ਹੈ ਨਾ ਇਹਨਾਂ ਦੀ, ਉੱਤੋਂ ਛੱਡ ਕੇ ਤੇ ਡੋਬੀ ਹੈ ਨਾ, ਤੇ ਉਹ ਬੰਨ ਤੁੜਵਾ ਕੇ ਪੁਲਿਸ ਨਾਲ ਲਿਆ ਕੇ ਇਹਦਾ ਪਾਣੀ ਨਿਕਾਸੀ ਕੀਤੀ ਜਾਵੇ। ਇਹ ਤਾਂ ਫਸਲ ਮਰ ਚੁੱਕੀ ਹੈ, ਪਰ ਜਿਹੜੀ ਆਉਣ ਵਾਲੀ ਕਣਕ ਹੈ ਉਹ ਬੀਜੀ ਜਾ ਸਕੇ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ, ਨਹੀਂ ਤਾਂ ਇਹ ਜਿਹੜੇ ਬਾਰੇ ਕੇ ਪਿੰਡ ਦੇ ਨੇ, ਅਸੀਂ ਪਿੱਟ ਸਿਆਪਾ ਡੀਸੀ ਦਫ਼ਤਰ ਸਾਨੂੰ ਪੱਕੇ ਮੋਰਚੇ ਕਿਉਂ ਨਾ ਲਾਣੇ ਪੈਣਗੇ, ਕਿਉਂਕਿ ਦਸ ਬਾਰਾਂ ਹਜ਼ਾਰ ਰੁਪਏ ਦੇ ਨਾਲ ਇਹਨਾਂ ਦਾ ਕੋਈ ਹੱਲ ਨਹੀਂ ਹੋਣਾ, ਕਿਉਂਕਿ ਪੱਚੀ ਤੀਹ ਹਜ਼ਾਰ ਰੁਪਏ ਖਰਚ ਕਰ ਚੁੱਕਿਆ ਕਿੱਲੇ ਦਾ। ਘੱਟ ਤੋਂ ਘੱਟ ਇੱਕ ਲੱਖ ਰੁਪਏ ਇਹਨਾਂ ਨੂੰ ਮੁਆਵਜ਼ਾ ਮਿਲੇ ਔਰ ਜਿੰਨਾ ਚਿਰ ਇਹ ਫਸਲ ਨਹੀਂ ਬੀਜੀ ਜਾਂਦੀ ਸਰਕਾਰ ਇਹਨਾਂ ਦੀ ਬਾਂਹ ਫੜੇ, ਨਹੀਂ ਤਾਂ ਵੱਡੇ ਐਜੀਟੇਸ਼ਨ ਲੜਨ ਵਾਸਤੇ ਤਿਆਰ ਹੋ ਜਾਣ। ਅਸੀਂ ਇਹੋ ਜਿਹਾ ਅੱਗੇ ਤੋਂ ਖਰਾਬਾ ਨਹੀਂ ਹੋਣ ਦਿਆਂਗੇ। ਇਹਦੇ ਪੱਕਾ ਹੱਲ ਜੇ ਉਹਨਾਂ ਨੂੰ ਨਹੀਂ ਵੱਲ ਦਾ ਹੈਗਾ ਉਹਨਾਂ ਨੂੰ ਤਜਰਬਾ, ਪਰ ਉਹ ਜ਼ਮੀਨ ਖੋਹਣ ਵਾਸਤੇ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਇੱਥੇ ਇੱਕ ਅਹ, ਜਿਵੇਂ ਕਹਿੰਦੇ ਨੇ ਵੀ ਇੱਕ ਪਾਈਪਲਾਈਨ ਪਾ ਦਿਆਂਗੇ, ਪਾਈਪਲਾਈਨ 'ਚ ਇੰਨਾ ਪਾਣੀ ਨਿਕਲ ਜਾਏਗਾ। ਇਹਦਾ ਪੱਕਾ ਹੱਲ ਹੈ, ਪੱਕਾ ਇਹਨੂੰ ਸੇਮ ਨਾਲਾ ਕੱਢ ਕੇ ਅਹ, ਉਹਦਾ ਪ- ਬਣਾ ਕੇ ਤੇ ਇੱਥੇ ਇੱਕ ਤੇਪੜੀ ਪਾਣੀ ਦੀ ਖਲੋਣੀ, ਨਾ ਤਾਂ ਕਿਸਾਨ ਡੁੱਬੇਗਾ ਤੇ ਨਾ ਹੀ ਕਿਸਾਨ ਆਤਮ ਹੱਤਿਆ ਕਰੇਗਾ। ਇਹ ਪੱਕਾ ਹੱਲ ਕਰੋਗੇ ਤੇ ਸਾਰਾ ਲੋਕ ਬਚ ਜਾਣਗੇ, ਨਹੀਂ ਤਾਂ ਇਹ ਇਸੇ ਤਰ੍ਹਾਂ ਡੁੱਬਦੇ ਰਹਿਣਗੇ ਤੇ ਆਤਮ ਹੱਤਿਆਵਾਂ ਕਰਦੇ ਰਹਿਣਗੇ।